ਐ ਕੀ ਫਿਰ ਕਿੱਧਰ ਜਾਓਗੇ, ਲਾਲਜੀਤ ਭੁੱਲਰ ਕਿ ਵਿਰਸਾ ਸਿੰਘ ਵਲਟੋਹਾ?
ਨਹੀਂ, ਅਸੀਂ ਤੇ ਜੀ ਅਸੀਂ ਤਾਂ ਅੰਮ੍ਰਿਤਪਾਲ ਨੂੰ ਪਾਉਣੀਆਂ ਜੀ ਵੋਟਾਂ ਸਰਦਾਰ ਜੀ, ਸਿੱਧੀ ਗੱਲ ਜੋ।
ਅੱਛਾ, ਵਾਹ, ਅੰਮ੍ਰਿਤਪਾਲ ਨੂੰ ਪਾਉਣੀ ਹੈ।
ਹਾਂ, ਅਸੀਂ ਤਾਂ ਉਹਨਾਂ ਨੂੰ ਵੋਟਾਂ ਪਾਉਣੀ।
ਕੰਮ ਭਗਵੰਤ ਮਾਨ ਤੋਂ ਲੈ ਲੈ ਵੋਟਾਂ ਅੰਮ੍ਰਿਤਪਾਲ ਨੂੰ।
ਨਹੀਂ ਜੀ, ਜਿਹੜੀ ਗੱਲ ਕਰਨੀ ਕਿਉਂ ਵੀ ਅਸੀਂ ਗੱਲ ਸਿੱਧੀ ਆ।
ਅੱਛਾ ਅੱਛਾ, ਅੰਮ੍ਰਿਤਪਾਲ ਦਾ ਕਿਹੜਾ ਐਸਾ ਕੰਮ ਤੁਹਾਨੂੰ ਚੰਗਾ ਲੱਗਾ ਜਿਹਦਾ ਕਰਕੇ ਉਹਦਾ ਪ੍ਰਚਾਰ?
ਜਿਹੜਾ ਜੀ ਉਹ ਨਸ਼ੇ ਤੇ ਕੰਟਰੋਲ ਕਰਨ ਡਿਆ ਸੀ, ਉਹ ਮਾੜਾ ਤਾਂ ਕੰਮ ਨੇ ਕੋਈ ਨਹੀਂ ਕੀਤਾ।
ਨਸ਼ੇ ਦੇ control, very good, very good.
Vote ਤੇ ਦੂਜਾ ਅੰਮ੍ਰਿਤਪਾਲ ਸਿੰਘ ਦੀ ਆਲੀ ਆ।
ਐ ਕੀ ਅੰਮ੍ਰਿਤਪਾਲ ਨੂੰ ਜਾਊਗੀ ਵੋਟ?
ਹਾਂਜੀ।
ਕੰਮ ਕਾਰ ਭਗਵੰਤ ਮਾਨ ਨੇ ਕੀਤੇ ਤੇ ਵੋਟ
ਹਾਂਜੀ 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 ਕੋਈ ਨੀ, ਉਹਨੇ ਸੋਹਣਾ ਕੀਤਾ ਕੰਮ। ਅਸੀਂ ਅਸੀਂ ਤੇ ਕ- ਕਹਿੰਦੇ ਅਸੀਂ।
ਜੀ।
ਹਾਂਜੀ।
ਕਿਹੜਾ ਕੰਮ ਅੰਮ੍ਰਿਤਪਾਲ ਦਾ ਵਧੀਆ ਲੱਗਿਆ?
ਇਹਦਾ ਨਸ਼ੇ ਜਿਹੜੇ ਨੇ ਬੰਦ ਕ- ਕਰਾਊਗਾ।
ਨਸ਼ਾ ਜਿਹੜੇ ਬੰਦ ਕਰਾ ਰਿਹਾ। ਹੁਣ ਨਵੀਂ ਸਰਕਾਰ ਜਿਹੜੀ ਆਈ ਭਗਵੰਤ ਮਾਨ ਦੀ, ਇਹਦੇ ਕੰਮਕਾਰ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ, ਇਹ ਤਾਂ ਜੀ ਵੇਖੋ ਜੀ, ਦੋ ਕੰਮ ਤੇ ਇਹਦੇ ਬਹੁਤ ਸਹੀ ਆ।
ਕਿਹੜੇ?
ਇੱਕ ਤੇ ਜਿਹੜੀ ਆ ਇਹਨੇ ਬਿਜਲੀ ਮਾਫ ਕੀਤੀ ਆ, ਸਿੱਧੀ ਗੱਲ, ਗਰੀਬ ਗੁਰਬਾ ਸਾਰੇ ਸੁਖੀ ਆ, ਸਿੱਧੀ ਗੱਲ।
ਬਿਜਲੀ ਮਾਫ ਕੀਤੀ। ਅੱਛਾ,
ਇੱਕ ਵਾਲੀ ਬਿਜਲੀ ਜੱਟਾਂ ਨੂੰ ਵੀ ਜਿਹੜੀ ਆ ਦਿੱਤੀ ਆ ਬਾਹਰਲੀ, ਇਹ ਵੀ ਬਹੁਤ ਇੱਕ ਹੈ ਕਿ ਤੇ ਜਿਹੜੀ ਪ੍ਰੋਬਲਮ ਮਾਸਾ ਨਹੀਂ ਬੱਤੀ ਦੀ ਆਈ, ਇਹ ਕੰਮ ਬਹੁਤ ਚੰਗਾ ਕੀਤਾ।
ਹਾਂ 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 ਹੂੰ ਬੱਤੀ ਤੇ ਸਰਕਾਰ ਤੇ ਕਹਿੰਦੀ ਉਹ ਮਾਹੌਲ ਖਰਾਬ ਕਰਦਾ।
ਨਹੀਂ, ਖਰਾਬ ਤੇ ਨਹੀਂ ਕੀਤਾ ਵਿਚਾਰੇ।
ਅੱਛਾ,
ਇਹ ਬੱਚਾ ਆਪਦਿਆਂ ਨੂੰ, ਸਾਰੇ ਬੱਚੇ ਜਿੰਨੇ ਹੈਗੇ ਆ, ਸਾਰੇ ਆਪਦੇ ਵੱਲ ਖਿੱਚੀ ਜਾਂਦਾ ਤੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ।
ਹੂੰ ਹੂੰ ਜੀ, ਹੂੰ
ਅਸੀਂ ਤੇ ਇਹੋ ਆਂਦੇ ਅਸੀਂ ਤੇ।
ਕਿਉਂਕਿ
ਫਿਰ ਜਿਹੜੀ ਗੱਲ ਭਗਵੰਤ ਮਾਨ ਕਹਿੰਦਾ ਵੀ ਹੁਣ ਤਾਂ ਸੁੱਚ ਬੰਦ ਕਰਨਾ ਪੈਂਦਾ, ਪਹਿਲਾਂ ਤਾਂ
ਇਸ ਤਰ੍ਹਾਂ ਹੀ ਗੱਲ ਹੈ ਜੀ। ਬਾਕੀ ਪਾਣੀ ਖੇਤਾਂ ਨੂੰ ਜਿਹੜਾ ਜਿੱਥੇ ਨਹੀਂ ਅੱਪੜਿਆ ਉੱਥੇ ਵੀ ਉਹਨੇ ਪਹੁੰਚਾ ਦਿੱਤਾ ਸੂਏ ਦਾ ਪਾਣੀ।
ਉਹ ਸਹੀ ਹੈ। ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਪਿੰਡਾਂ ਦੇ ਵਿੱਚ ਨਾ ਇੱਕ ਬਹੁਤ ਸੋਹਣਾ ਮਾਹੌਲ ਹੁੰਦਾ ਸੀ ਕਿ ਪੁਰਾਣੇ ਬਜ਼ੁਰਗ ਸਾਡੇ ਸੱਥਾਂ ਦੇ ਵਿੱਚ ਬਹਿੰਦੇ ਸੀ, ਤਾਸ਼ ਖੇਡਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਕੋਈ ਉੱਧਰ ਦੀਆਂ, ਕੋਈ ਇੱਧਰ ਦੀਆਂ, ਕੋਈ ਪਾਕਿਸਤਾਨ ਦੀਆਂ, ਕੋਈ ਪੰਜਾਬ ਦੀਆਂ, ਕੋਈ ਪੰਜਾਬ ਦੇ ਪਾਣੀਆਂ ਦੀਆਂ ਗੱਲਾਂ ਹੁੰਦੀਆਂ ਸੀ, ਕੋਈ ਖੇਤੀ ਦੀ ਗੱਲ ਕਰਦਾ ਸੀ। ਮੈਂ ਦੇਖ ਰਿਹਾ ਇੱਥੋਂ ਲੰਘ ਰਹੇ ਸੀਗੇ, ਇੱਕ ਤਸਵੀਰ ਦਿਖਾ ਦਿਓ ਕਿ ਬਾਪੂ ਜੀ ਇੱਥੇ ਤਾਸ਼ ਖੇਡ ਰਹੇ ਸੀ ਅੱਜ। ਤੇ ਤਾਸ਼ ਖੇਡਦਿਆਂ ਖੇਡਦਿਆਂ ਸਾਡੇ ਮਨ ਵਿੱਚ ਆਏ ਕਿ ਆਪਾਂ ਦਰਸ਼ਕਾਂ ਦੇ ਨਾਲ ਇੱਕ ਸੱਥ ਜਿਹੜੀ ਹੈ ਉਹ ਸਾਂਝੀ ਕਰੀਏ, ਕਿਉਂਕਿ ਹੁਣ ਇਹ ਸੱਥਾਂ ਜਿਹੜੀਆਂ ਪੰਜਾਬ ਦੇ ਵਿੱਚੋਂ ਖਤਮ ਹੋ ਰਹੀਆਂ ਨੇ। ਲੋਕਾਂ ਕੋਲ ਸਮਾਂ ਹੀ ਨਹੀਂ ਹੈਗਾ ਯਾਰ, ਮਹਿੰਗਾਈ ਦਾ ਸਮਾਂ ਹੈ, ਮਹਿੰਗਾਈ ਦਾ ਯੁੱਗ ਹੈ, ਲੋਕ ਆਪਣੇ ਕੰਮਾਂ ਕਾਰਾਂ 'ਚ ਇੰਨੇ ਵਿਅਸਤ ਨੇ ਕਿ ਇਹ ਚੀਜ਼ਾਂ ਜਿਹੜੀਆਂ ਨਾ ਇਹ ਕਿਤੇ ਨਾ ਕਿਤੇ ਸਾਡੇ ਪੰਜਾਬੀ ਸੱਭਿਆਚਾਰ ਦਾ ਹਿੱਸਾ ਸੀ, ਪਰ ਅੱਜ ਇਹ ਖਤਮ ਹੋ ਰਹੀਆਂ ਨੇ। ਆਪਾਂ ਬਾਬਿਆਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਜਾਣਦੇ ਹਾਂ ਪੂਰੀ ਕਹਾਣੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਜੀ ਆਪਣਾ?
ਮੁਖਤਾਰ ਸਿੰਘ।
ਥੋੜਾ ਉੱਚੀ ਬੋਲੋ।
ਮੁਖਤਾਰ ਸਿੰਘ।
ਮੁਖਤਾਰ ਸਿੰਘ। ਜਦੋਂ ਤਾਸ਼ ਖੇਡਦੇ ਉਦੋਂ ਬਾਪੂ ਬੜੀ ਆਵਾਜ਼ ਕੱਢਦਾ, ਹੁਣ ਕੀ ਆਏ?
ਮੁਖਤਾਰ ਸਿੰਘ।
ਹਾਂਜੀ, ਮੁਖਤਾਰ ਸਿੰਘ।
ਮੁਖਤਾਰ ਸਿੰਘ। ਹਾਂਜੀ।
ਮੁਖਤਾਰ ਸਿੰਘ ਦੀ ਉਮਰ ਕਿੰਨੀ ਕੁ ਹੋ ਗਈ ਹੈ? ਹੋ ਬਾਪੂ ਨੂੰ ਉਮਰ ਦਾ ਚੇਤਾ ਭੁੱਲ ਗਈ।
ਨਾ ਦੀ ਗੱਲ ਨਹੀਂ ਫਿਰ ਤਾਂ
ਉਹਦਾ ਨਹੀਂ ਪਤਾ ਮੈਨੂੰ।
ਬੀਬੀ ਨੂੰ ਬਾਰਾਂ ਆਵਾਜ਼ ਫੇਰ ਦੱਸੂਗਾ।
ਬੀਬੀ ਕਿੱਥੋਂ ਮਿਲੂਗੀ?
ਹੈ ਨੀ ਬੀਬੀ?
ਉਹ ਹੀ ਮਰ ਗਈ,
ਕਿੱਥੇ ਗਈ ਉਹ?
ਵਾਂਢੇ ਗਈ।
ਵਾਂਢੇ ਗਈ ਆ। ਅੱਛਾ, ਅੱਛਾ ਅੱਛਾ, ਸੱਠ ਸਾਲ ਤੋਂ।
ਸੱਠ ਸਾਲ ਤੋਂ ਉੱਤੇ ਹੋਣੀ ਹੈ, ਉੱਤੇ ਹੋਣੀ।
ਬਾਬਾ ਜੀ ਕੀ ਕਹਿਣਾ ਚਾਹੁੰਦੇ, ਪੰਜਾਬ ਦੇ ਵਿੱਚ ਇਹ ਚੀਜ਼ਾਂ ਖਤਮ ਹੋ ਰਹੀਆਂ ਹਨਾ? ਪਹਿਲਾਂ ਲੋਕ ਬਜ਼ੁਰਗ ਇਕੱਠੇ ਹੋ ਕੇ ਬਹਿੰਦੇ ਸੀ, ਇੱਕ ਦੂਜੇ ਨਾਲ ਪਿਆਰ ਮੁਹੱਬਤ ਵੱਧਦਾ ਸੀ, ਹਾਸਾ ਮਖੌਲ ਕਰਦੇ ਸੀ, ਪਰ ਅੱਜ ਕੱਲ੍ਹ ਇਹ ਚੀਜ਼ਾਂ ਖਤਮ ਹੋ ਰਹੀਆਂ।
ਹਾਂਜੀ, ਠੀਕ ਹੈ ਜੀ।
ਤੋ ਕਹਿਣਾ ਚਾਹੁੰਦੇ ਜੇ?
ਨਹੀਂ, ਤੁਸੀਂ ਮੈਂ ਨਾ ਨਾ
ਬਾਪੂ ਨਾਲ ਕਰਦੇ ਗੱਲ। ਬਾਪੂ ਤੁਹਾਡਾ ਕੀ ਨਾਂ ਹੈ?
ਹਾਂਜੀ ਹਾਂਜੀ, ਦੱਸੋ ਜੀ, ਦੱਸੋ।
ਹੈ ਦਰਬਾਰਾ ਸਿੰਘ।
ਦਰਬਾਰਾ ਸਿੰਘ।
ਦਰਬਾਰਾ ਸਿੰਘ ਜੀ ਕੀ ਕਹਿਣਾ ਚਾਹੁੰਦੇ ਫਿਰ? ਕੋਈ ਪੁਰਾਣੇ ਪੰਜਾਬ ਦੀ ਗੱਲਬਾਤ ਹੀ ਸੁਣਾ ਦਿਓ।
ਅਸੀਂ ਇੱਕ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸੱਸ ਬੈਠੀ ਸੀ ਤਖਤ ਉਸ ਬਣਨਾ ਚਾਹੀਦਾ ਵੀ ਆਰਾਮ ਨਾਲ ਬੈਠਣ ਖੇਡਣ।
ਤਖਤਪੋਸ਼ ਬਣਨਾ ਚਾਹੀਦਾ। ਨਹੀਂ ਠੀਕ ਆ, ਬਿਲਕੁਲ ਮੰਗਾਂ ਤਾਂ ਹੋਣੀਆਂ ਚਾਹੀਦੀਆਂ ਨਾ, ਮੰਗ ਵੀ ਤਾਂ ਹੋਵੇ ਨਾ ਸਾਡੀ ਕੋਈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਇੱਥੇ ਤਖਤਪੋਸ਼ ਹੋਵੇ ਤੇ ਤਖਤਪੋਸ਼ ਤੇ ਬਹਿ ਕੇ ਕੀ ਕਰਨਾ ਫਿਰ?
ਹਾਂਜੀ, ਵਾਹ, ਬਸ ਇਹੋ ਤਾਸ਼ ਹੀ ਖੇਡਣੀ ਹੁਣ ਬੁੱਢਿਆਂ ਆਦਮੀਆਂ ਨੇ ਕੀ ਕਰਨਾ।
ਤਾਸ਼। ਕੋਈ ਪੁਰਾਣੇ ਪੰਜਾਬ ਦੀ ਬਾਪੂ ਗੱਲ ਸੁਣਾ, ਪੁਰਾਣੇ ਲੋਕ ਸੁਖੀ ਸੀ ਕਿ ਹੁਣ ਸੁਖੀ?
ਨਹੀਂ, ਪੁਰਾਣੇ ਲੋਕ ਸੁਖੀ।
ਸੁਖੀ ਸੀ।
ਹਾਂਜੀ, ਪੁਰਾਣੇ ਲੋਕ ਆਪਦੀ ਮਿਹਨਤ ਕਰਦੇ, ਕਮਾਈ ਕਰਦੇ ਸੀ।
ਕਿਵੇਂ? ਹਾਂ
ਕੋਈ ਇਹੋ ਜਿਹੀ ਉਦੋਂ ਕੋਈ ਨਸ਼ੇਬਾਜ਼ੀ ਨਹੀਂ ਸੀ, ਕੁਛ ਨਹੀਂ ਸੀ। ਹੁਣ ਤੇ ਨਸ਼ੇਬਾਜ਼ੀ ਨੇ ਲੋਕਾਂ ਦਾ ਬੇੜਾ ਹੀ ਗਰਕ ਕਰਤਾ।
ਹਾਂ,
ਹਾਂਜੀ ਹਾਂਜੀ ਹਾਂਜੀ,
ਹੂੰ, ਇਹ ਤਾਂ ਗੱਲ ਬਿਲਕੁਲ ਸਹੀ ਆ। ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਵੱਧ ਗਿਆ ਹਨਾ।
ਬਹੁਤ ਜ਼ਿਆਦਾ ਜੀ।
ਤੇ ਬਾਪੂ ਸਰਕਾਰਾਂ ਕਿਉਂ ਨਹੀਂ ਕੁਝ ਕਰਦੀਆਂ? ਕਿ ਕਿੰਨਾ ਵੇਖ ਲੋਕ ਸਰਕਾਰਾਂ ਤੇ ਤਵਾ ਲਾਉਂਦੇ ਹਨਾ। ਪਹਿਲਾਂ ਕ- ਕੈਪਟਨ ਸਾਹਿਬ ਆਏ, ਕੈਪਟਨ ਸਾਹਿਬ ਨੇ ਵੀ ਕਿਹਾ ਵੀ ਮੈਂ ਬਸ ਇੱਕ ਹਫ਼ਤੇ ਹੀ ਨਿਬੇੜ ਦੂੰ ਕੰਮ। ਹੁਣ ਝਾੜੂ ਵਾਲੇ ਆਏ, ਇਹ ਵੀ ਕਹਿੰਦੇ ਜੀ ਆਪਾਂ ਨਿਬੇੜ ਦਾਂਗੇ ਕੰਮ, ਨਿਬੜਦਾ ਕਿਉਂ ਨਹੀਂ?
ਇਹ ਨਿਬੜਨਾ ਕੀ ਹੈ, ਜੋ ਆਪਣਾ ਘਰ ਹੀ ਭਰੀ ਜਾਂਦੇ, ਬਾਹਰ ਕਿਸੇ ਨੂੰ ਕੁਛ ਦੇਣ ਤੇ ਨਾ ਨਿਬੜੇ, ਆਪੇ ਨਿਬੜ ਜੇ।
ਹੂੰ ਹੂੰ
ਜਦੋਂ ਆਪਣੇ ਘਰ ਭਰੀ ਜਾਂਦੇ, ਆਪਣਾ ਹੀ ਸਭ ਕੁਛ ਬਣਾਈ ਜਾਂਦੇ, ਬਾਹਰ ਪੰਜਾਬ ਵਾਲੇ ਕੋਈ ਵੇਂਹਦਾ ਵੇਖਿਆ ਜੇ?
ਹੂੰ
ਬਾਹਰਲੇ ਦੇਸ਼ਾਂ ਕੀ ਕੁਛ, ਆਪਣੇ ਯੂਪੀ ਵਾਲੇ ਸਭ ਕੁਛ ਕੀ ਕੁਛ ਬਣਦਾ, ਪੰਜਾਬ 'ਚ ਕਦੀ ਕੁਛ ਵੇਖਿਆ ਜੇ ਬੰਦਾ?
ਹੂੰ
ਨਾ ਗਰੀਬ ਨੂੰ ਕਿਤੇ ਕੋਈ ਫੈਕਟਰੀਆਂ 'ਚ ਰੱਖਦਾ ਹੈ, ਨਾ ਕਿਤੇ ਕੁਛ। ਜੇ ਹੁਣ ਅਸੀਂ ਉਹਦੇ ਬੰਬੇ ਕੰਮ ਕਰਦੇ ਨੇ, ਇੱਕ ਬੰਦ ਕੰਮ ਹੋ ਗਿਆ ਜੀ, ਜਾਓ ਪਿੰਡ ਨੂੰ।
ਅੱਛਾ, ਬੰਬੇ ਵੀ ਕੰਮ ਕੀਤਾ?
ਹਾਂਜੀ ਹਾਂਜੀ,
ਉੱਥੋਂ ਦੀ ਜ਼ਿੰਦਗੀ ਤੇ ਇੱਥੋਂ ਦੀ ਜ਼ਿੰਦਗੀ 'ਚ ਕਿੰਨਾ ਕੁ ਫਰਕ ਆ?
ਬਹੁਤ ਜ਼ਿਆਦਾ ਫਰਕ ਹੈ ਜੀ।
ਹੂੰ, ਹੋਰ ਕੋਈ ਗੱਲਬਾਤ?
ਉਹ ਬਸ ਠੀਕ ਹੈ ਜੀ।
ਬਾਬਾ ਜੀ ਤੁਹਾਡਾ ਕੀ ਨਾਂ ਹੈ? ਇੱਧਰਲੇ ਬੰਨੇ ਆ ਜਾਓ।
ਮੇਰਾ ਜੀ ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ ਜੀ, ਕਿਵੇਂ ਦਾ ਮਾਹੌਲ ਚੱਲ? ਸੱਚ ਚਲੋ ਆਪਾਂ ਚੋਣਾਂ ਦੀ ਗੱਲ ਕਰੀਏ, ਵੋਟਾਂ ਆ ਰਹੀਆਂ, ਵੋਟਾਂ ਦਾ ਕੀ ਮਾਹੌਲ ਹੈ ਇਸ ਇਸ- ਇਸ ਵਾਰ ਕੋ ਲੋਕ ਕਿਹਨੂੰ ਜ਼ਿਆਦਾ ਪਸੰਦ ਕਰ ਰਹੇ ਆ?
ਇਹ ਵੇਖੋ ਜੀ, ਸਾਰੇ ਹਰ ਇੱਕ ਨੇ ਜੁੜੇ ਆ, ਕੰਮਾਂ 'ਚ ਲੋਕੀ ਬੱਧੇ ਆ।
ਹੂੰ ਹੂੰ
ਸਿੱਧੀ ਗੱਲ ਹੈ, ਕੋਈ ਕਿਸੇ ਦੇ ਨਾਲ ਨਹੀਂ ਗਾ।
ਅੱਛਾ।
ਜਿੱਥੇ ਕਿਸੇ ਦਾ ਮਨ ਬਣਾ ਉੱਥੇ ਬਣੇ ਕਿਸੇ ਜਾਣਾ, ਸਿੱਧੀ ਗੱਲ ਆ।
ਹੂੰ ਇਹ ਪਤ ਹਾਂ, ਨਸ਼ੇ ਤੋਂ ਦੁਖੀ।
ਹੋਰ ਦੁਖੀ ਆ ਲੋਕ, ਨਸ਼ੇ ਤੋਂ ਦੁਖੀ ਹੋ ਗਏ ਲੋਕ, ਦੁਖੀ ਜਿਹੜੀ ਗੱਲ ਆ, ਨਸ਼ੇ ਤੇ ਕੰਟਰੋਲ ਨਹੀਂ ਹੋ ਰਿਹਾ।
ਅੱਛਾ, ਤੁਹਾਨੂੰ ਪਤਾ ਵੀ, ਜੀ ਜੀ, ਤੁਹਾਨੂੰ ਪਤਾ ਇਹ ਕਿਹੜਾ ਇਲੈਕਸ਼ਨ ਹੋ ਰਿਹਾ, ਇਹ ਇਸ ਗੱਲ ਦਾ ਪਤਾ?
ਹਾਂਜੀ, ਐਮਪੀ ਦਾ ਜੀ।
ਐਮਪੀ ਦਾ ਇਲੈਕਸ਼ਨ ਹੋ ਰਿਹਾ।
ਹਾਂਜੀ ਹਾਂਜੀ,
ਪਹਿਲਾਂ ਐਮਪੀ ਕਿਹੜਾ ਸੀ ਆਪਣਾ?
ਇਹਨਾਂ ਨਹੀਂ ਹੁਣ ਸਾਨੂੰ ਪਤਾ।
ਪਹਿਲਾਂ ਕਾਂਗਰਸ ਦਾ ਐਮਪੀ ਬਣਿਆ ਸੀ ਜਸਬੀਰ ਸਿੰਘ ਡਿੰਪਾ, ਪਤਾ ਹੈ?
ਹਾਂਜੀ ਹਾਂਜੀ, ਉਹ ਤੇ ਗੋਰਾ ਜਿਹਾ ਪਾਈ ਪਾਈ ਉਹਨੂੰ ਹੀ, ਡਿੰਪੇ ਨੂੰ ਪਾਈ।
ਚੇਤਾ ਕਿ ਨਹੀਂ? ਵੋਟ ਪਾਈ ਕਿ ਨਹੀਂ? ਕਿਹਨੂੰ ਪਾਈ ਸੀ? ਡਿੰਪੇ ਡਿੰਪੇ ਨੂੰ ਪਾਈ ਤੇ ਬਟ ਇਹ ਵੀ ਨਹੀਂ ਪਤਾ ਡਿੰਪੇ ਨੂੰ ਵੋਟ ਪਾਈ।
ਠੀਕ ਹੈ, ਦਿਮਾਗੋਂ ਗੱਲ ਨਿਕਲੀ। ਹੁਣ ਨਵੇਂ ਤੇ ਨਵੇਂ ਤੇ ਕੋਈ ਉੱਠ ਪੈਂਦਾ ਪੰਜਾਬ 'ਚ, ਕਰੀਏ ਕਿਹੜੀ ਗੱਲ।
ਅੱਛਾ ਅੱਛਾ ਅੱਛਾ, ਜਦੋਂ ਡਿੰਪੇ ਨੂੰ ਵੋਟ ਪਾ ਕੇ ਆਪਾਂ ਜਿਤਾਇਆ ਹਨਾ, ਉਹਨੂੰ ਲਗਭਗ ਚਾਰ ਲੱਖ ਚਾਲੀ ਹਜ਼ਾਰ ਵੋਟ ਪਈ ਹੈ ਹਨਾ, ਉਹ ਤੋਂ ਬਾਅਦ ਡਿੰਪਾ ਕਦੀ ਆਇਆ ਇੱਥੇ ਪਿੰਡਾਂ ਦੇ ਵਿੱਚ ਮਿਲਣ ਵਾਸਤੇ?
ਹਾਂ ਨਹੀਂ ਜੀ, ਨਾ ਉਹਨੇ ਕਦੇ- ਨਾ ਜੀ, ਸ਼ਕਲ ਨਹੀਂ ਵਿਖਾਈ ਉਹਨੇ।
ਸ਼ਕਲ ਨਹੀਂ ਵਿਖਾਈ। ਕੰਮ ਕਾਰ ਦਾ ਕਿੱਦਾਂ ਰਿਹਾ?
ਕੋਈ ਵੀ ਨਹੀਂ ਜੀ, ਅਸੀਂ ਤਾਂ ਕੰਮ ਕੀਤਾ ਤਾਂ ਵੇਖਿਆ ਹੀ ਕੋਈ ਨਹੀਂ ਗਾ, ਸਿੱਧੀ ਗੱਲ ਹੈ।
ਅੱਛਾ ਅੱਛਾ। ਹੁਣ ਨਵੀਂ ਸਰਕਾਰ ਜਿਹੜੀ ਆਈ ਭਗਵੰਤ ਮਾਨ ਦੀ, ਇਹਦੇ ਕੰਮਕਾਰ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ ਹਾਂਜੀ। ਇਹ ਤਾਂ ਜੀ ਵੇਖੋ ਜੀ, ਦੋ ਕੰਮ ਤੇ ਇਹਦੇ ਬਹੁਤ ਸਹੀ ਆ।
ਕਿਹੜੇ?
ਇੱਕ ਤੇ ਜਿਹੜੀ ਆ ਇਹਨੇ ਬਿਜਲੀ ਮਾਫ ਕੀਤੀ ਆ, ਸਿੱਧੀ ਗੱਲ, ਗਰੀਬ ਗੁਰਬਾ ਸਾਰੇ ਸੁਖੀ ਆ, ਸਿੱਧੀ ਗੱਲ।
ਬਿਜਲੀ ਮਾਫ ਕੀਤੀ। ਅੱਛਾ।
ਇੱਕ ਵਾਲੀ ਬਿਜਲੀ ਜੱਟਾਂ ਨੂੰ ਵੀ ਜਿਹੜੀ ਆ ਦਿੱਤੀ ਆ ਬਾਹਰਲੀ, ਇਹ ਵੀ ਬਹੁਤ ਇੱਕ ਹੈ ਕਿ ਤੇ ਜਿਹੜੀ ਪ੍ਰੋਬਲਮ ਮਾਸਾ ਨਹੀਂ ਬੱਤੀ ਦੀ ਆਈ, ਇਹ ਕੰਮ ਬਹੁਤ ਚੰਗਾ ਕੀਤਾ ਹੈ ਜੀ, ਮਾਸਾ ਨਹੀਂ ਆਈ, ਐਵੇਂ ਕਿਉਂ ਆਖੀਏ।
ਹਾਂ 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 ਹਾਂ। ਹੂੰ। ਬੱਤੀ ਦੀ ਮੁਸ਼ਕਲ ਨਹੀਂ ਆਈ। ਜੇ ਫਿਰ ਜਿਹੜੀ ਗੱਲ ਭਗਵੰਤ ਮਾਨ ਕਹਿੰਦਾ ਵੀ ਹੁਣ ਤਾਂ ਸੁੱਚ ਬੰਦ ਕਰਨਾ ਪੈਂਦਾ, ਪਹਿਲਾਂ ਤਾਂ,
ਇਸ ਤਰ੍ਹਾਂ ਹੀ ਗੱਲ ਹੈ ਜੀ। ਬਾਕੀ ਪਾਣੀ ਖੇਤਾਂ ਨੂੰ ਜਿਹੜਾ ਜਿੱਥੇ ਨਹੀਂ ਅੱਪੜਿਆ ਉੱਥੇ ਵੀ ਉਹਨੇ ਪਹੁੰਚਾ ਦਿੱਤਾ ਸੂਏ ਦਾ ਪਾਣੀ।
ਉਹ ਸਹੀ ਹੈ। ਹੂੰ
ਇਹ ਜਿਹੜੀਆਂ ਗੱਲਾਂ ਦੋ ਤਿੰਨ ਦੀਆਂ ਬਹੁਤ ਚੰਗੀਆਂ ਕੀਤੀਆਂ ਨੇ, ਜਿਹੜੀ ਗੱਲ ਕਰਨ ਵਾਲੀ ਆ।
ਹੂੰ ਹੂੰ। ਅੱਛਾ, ਤੁਹਾਡੇ ਸਮੇਂ ਪਹਿਲਾਂ ਨਹਿਰਾਂ ਨੂਰਾਂ ਦਾ ਪਾਣੀ ਲੋਕ ਵਰਤਦੇ ਹੁੰਦੇ ਸੀ ਹਨਾ? ਉਹ ਲੱਗਦਾ ਨਹੀਂ ਵੀ ਆਪਾਂ ਨੂੰ ਬੱਤੀ ਫ੍ਰੀ ਕਰਨ ਕਰਕੇ ਤੋਂ ਨਹਿਰਾਂ ਦਾ ਪਾਣੀ ਆਪਾਂ ਬੰਦ ਹੀ ਕਰਤਾ?
ਹਾਂਜੀ ਹਾਂਜੀ। ਉਹਨੇ ਜੀ ਉਹ ਖਾਲ ਹੀ ਲੋਕਾਂ ਢਾਹ ਤੇ ਜਿਹੜੀ ਗੱਲ ਕਰਦੀ ਆ, ਉਹ ਪਾਣੀ ਅੱਪ- ਆਇਆ ਹੀ ਨਹੀਂ ਤੇ ਲਾਉਣਾ ਕਿਸੇ ਕੀ ਸੀ, ਐਰਕੀ ਪਾਣੀ ਆਇਆ, ਇਹਦੇ ਰਾਜ ਦੇ ਵਿੱਚ ਪਾਣੀ ਆਇਆ, ਜਿਹੜੀ ਗੱਲ ਆ।
ਹੂੰ ਹੂੰ ਠੀਕ ਆ, ਪਹਿਲਾਂ ਨਹੀਂ ਹੈ, ਹੁਣ ਆਮ ਆਦਮੀ ਪਾਰਟੀ ਨੇ ਪਾਣੀ ਲਿਆਂਦਾ।
ਹਾਂਜੀ, ਪਹਿਲਾਂ ਨਹੀਂ ਕੋਈ ਗੱਲ। ਆਮ ਪਾਰਟੀ ਨੇ ਜੀ ਇਹ ਕੰਮ ਜਿਹੜੇ ਦੋ ਤਿੰਨ ਕੀਤੇ ਨੇ ਚੰਗੇ ਆ, ਕਿਉਂ ਆਖੀਏ।
ਹੂੰ। ਲੋਕ ਤੇ ਆਂਦੇ ਕੀਤਾ ਹੀ ਕੱਖ ਨਹੀਂ ਭਗਵੰਤ ਮਾਨ ਨੇ।
ਨਹੀਂ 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 ਜੀ, ਕਿਉਂ ਐਵੇਂ ਹੁਣ ਆਖੀ ਜਾਵੇ, ਉਹ ਬੈਠੇ ਆ ਸਾਰੇ ਕੋਈ ਦੱਸਣ ਮੂੰਹ ਤੇ ਬੈਠਾ।
ਹੂੰ।
ਛੇ ਸੌ ਯੂਨਿਟ ਮਾਫ ਕੀਤੀ ਹੈ, ਥੋੜ੍ਹੀ ਹੁੰਦੀ ਕਿਤੇ।
ਬਿਲਕੁਲ ਬਿਲਕੁਲ।
ਆ, ਹੁਣ ਕੁਝ ਮਰਜ਼ੀ ਆਖੇ।
ਤੇ ਨਸ਼ੇ ਦਾ ਮੁੱਦਾ ਬਹੁਤ ਹੈਵੀ ਰਿਹਾ, ਨਸ਼ੇ ਨਸ਼ੇ।
ਬਹੁਤ ਬਹੁਤ ਜੀ, ਨਸ਼ਾ ਅਜੇ ਵੀ ਨਹੀਂ ਜੀ ਕੰਟਰੋਲ ਕੋਈ, ਨਾ ਹੀ ਮੈਂ ਕੋਈ ਆਖਦੀ।
ਹੂੰ। ਉਹ ਕੁਛ ਕਹਿਣਾ ਚਾਹੁੰਦੇ ਭਗਵੰਤ ਮਾਨ ਨੂੰ?
ਨਹੀਂ ਜੀ, ਅਸੀਂ ਕੀ ਆਖਣਾ, ਜਦੋਂ ਮੈਂ ਨਾ ਕੋਈ ਗੱਲ ਨਹੀਂ ਜਾਣੀ ਤੇ ਅਸੀਂ ਆਨੇ ਵੀ ਕੰਟਰੋਲ ਕਿਸੇ ਤੋਂ ਵੀ ਨਹੀਂ ਹੋਇਆ ਇਸ ਗੱਲ ਦਾ, ਜਿਹੜੀ ਸਿੱਧੀ ਗੱਲ, ਜਿੰਨੀਆਂ ਸਰਕਾਰਾਂ ਆ ਗਈਆਂ ਨਾ, ਚਾਰ ਸੌ ਚੱਲ ਕੰਮ ਵਧੀ ਗਿਆ, ਜਿਹੜੀ ਗੱਲ ਆ।
ਤੁਹਾਡੀ ਆਵਾਜ਼ ਜਾਣੀ ਹੈ ਸਾਡੇ ਚੈਨਲ ਰਾਹੀਂ। ਹਾਂ। ਹੂੰ ਹੂੰ। ਐਕੀ ਫਿਰ ਕਿੱਧਰ ਜਾਓਗੇ, ਲਾਲਜੀਤ ਭੁੱਲਰ ਕਿ ਵਿਰਸਾ ਸਿੰਘ ਵਲਟੋਹਾ?
ਨਹੀਂ, ਅਸੀਂ ਤੇ ਜੀ ਅਸੀਂ ਤਾਂ ਅੰਮ੍ਰਿਤਪਾਲ ਨੂੰ ਪਾਉਣੀਆਂ ਜੀ ਵੋਟਾਂ ਸਰਦਾਰ ਜੀ, ਸਿੱਧੀ ਗੱਲ ਜੋ।
ਅੱਛਾ, ਵਾਹ, ਅੰਮ੍ਰਿਤਪਾਲ ਨੂੰ ਪਾਉਣੀ ਹੈ।
ਹਾਂ, ਅਸੀਂ ਤਾਂ ਉਹਨਾਂ ਨੂੰ ਵੋਟਾਂ ਪਾਉਣੀ।
ਕੰਮ ਭਗਵੰਤ ਮਾਨ ਤੋਂ ਲੈ ਲੈ ਵੋਟਾਂ ਅੰਮ੍ਰਿਤਪਾਲ ਨੂੰ।
ਨਹੀਂ ਜੀ, ਜਿਹੜੀ ਗੱਲ ਕਰਨੀ ਕਿਉਂ ਵੀ ਅਸੀਂ ਗੱਲ ਸਿੱਧੀ ਆ।
ਅੱਛਾ
ਆ ਬਾਕੀ ਉਹ ਵੀ ਤੈਨੂੰ ਦੱਸ ਦਿੰਦੇ ਆ ਹੁਣ, ਸੁਣ ਮੇਰੇ ਤੋਂ ਹੁਣ ਸੁਣਨੀ ਆ ਜੀ ਗੱਲਾਂ।
ਅੱਛਾ ਅੱਛਾ। ਹਾਂ ਹਾਂ, ਸੁਣਨ ਵਾਸਤੇ ਤੇ ਆਏ ਨੇ
ਸਾਨੂੰ ਪੰਤਾਲੀ ਸਾਲ ਹੋ ਗਏ ਇੱਥੇ ਆਇਆਂ ਨੂੰ, ਜਿੰਨੇ ਸਰਪੰਚ ਆ ਨਾ, ਮੈਂ ਮੂੰਹ ਤੇ ਵੇਖੋ ਕੋਈ ਡਰ ਨਹੀਂ ਮੈਨੂੰ ਕਿਸੇ ਦਾ।
ਜੀ। ਆ ਜੀ ਜੀ।
ਅਜੇ ਤੱਕ ਸਾਡੇ ਜਾਓ ਮੈਨੂੰ ਮੌਕਾ ਵਿਖਾ ਦਿੰਦੇ ਆ, ਬੂਹੇ ਕੇ ਪੁਲੀ ਵੀ ਕਿਸੇ ਬਣਾਈ ਹੋਵੇ ਨਾ, ਮੈਂ ਤਦ ਵੀ ਡੰਡਦਾ ਰਹੂੰਗਾ।
ਹੂੰ। ਹਾਂ। ਹੂੰ ਹੂੰ ਹੂੰ।
ਤੇ ਫਿਰ ਅਸੀਂ ਜਿੱਥੇ ਮਰਜ਼ੀ ਵੋਟਾਂ ਪਾਈਏ।
ਕਿੰਨੇ ਚਿਰ ਤੋਂ ਨਹੀਂ ਬਣੀ?
ਪੰਤਾਲੀ ਸਾਲ ਹੋ ਗਏ ਉਹਨੂੰ ਇੱਥੇ ਆਏ ਨੂੰ, ਇੱਥੇ ਆਏ ਨੂੰ, ਅਜੇ ਤੱਕ ਮੈਂ ਤੈਨੂੰ ਮੌਕਾ ਵਿਖਾ ਦੇਣਾ ਜਾ ਕੇ, ਕੋਈ ਮੂੰਹਾਂ ਪਏ ਜੇ ਕੋਈ ਪੁਲੀ ਕਿਸੇ ਨੇ ਬਣਾਈ ਹੋਵੇ ਤਾਂ ਉਹਦੀ ਮੈਂ ਦੇਣਦਾਰ ਆ।
ਪੰਤਾਲੀ ਸਾਲ ਹੋ ਗਏ, ਪੁਲੀ ਨਹੀਂ ਬਣਾਈ। ਅੱਛਾ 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 ਅੱਛਾ। ਨਹੀਂ ਬਣਾਈ।
ਨਹੀਂ, ਕਿਸੇ ਨੇ ਬਣਾਈ।
ਅੱਛਾ ਅੱਛਾ
ਸਭ ਲੋਕੀ ਆਪਦੇ ਘਰਾਂ ਦੇ ਕੰਮ ਕਰਦੇ ਜੋ, ਜਿਹੜਾ ਬਣ ਜਾਂਦਾ ਉਹ ਆਪਦੇ ਘਰ ਦੇ ਬਣਾਉਂਦਾ ਜੋ।
ਅੱਛਾ ਅੱਛਾ ਅੱਛਾ। ਅੰਮ੍ਰਿਤਪਾਲ ਦਾ ਕਿਹੜਾ ਐਸਾ ਕੰਮ ਤੁਹਾਨੂੰ ਚੰਗਾ ਲੱਗਾ ਜਿਹਦਾ ਕਰਕੇ ਉਹਦਾ ਪਹੁੰਚਾ?
ਜਿਹੜਾ ਜੀ ਉਹ ਨਸ਼ੇ ਤੇ ਕੰਟਰੋਲ ਕਰਨ ਡਿਆ ਸੀ, ਉਹ ਕੋਈ ਮਾੜਾ ਤਾਂ ਕੰਮ ਨੇ ਕੋਈ ਨਹੀਂ ਕੀਤਾ, ਜਿਹੜੀ ਗੱਲ ਹੈ।
ਨਸ਼ੇ ਦੇ control. Very good, very good, very good. ਹਾਂ।
ਇਸੇ ਕਰਕੇ ਲੋਕ ਆਂਦੇ ਜੋ, ਹਾਂ, ਹੋਰ ਗੱਲ ਕੋਈ ਨਹੀਂ।
ਅੱਛਾ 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 ਅੱਛਾ। ਜਿਸ ਤਰ੍ਹਾਂ ਹੁਣ ਤੁਸੀਂ ਗੱਲ ਕੀਤੀ ਨਾ ਪਹਿਲਾਂ ਵੀ ਸਹੂਲਤਾਂ ਜਿਹੜੀਆਂ ਭਗਵੰਤ ਮਾਨ ਨੇ ਵੀ ਦਿੱਤੀਆਂ ਹੈਨਾ, ਤੇ ਪਰ ਫਿਰ ਨਾਰਾਜ਼ਗੀ ਕਾਹਦੀ ਫਿਰ ਉਧਰ ਕਿਉਂ?
ਕਹਿੰਦੇ ਦਿੱਤੀਆਂ ਦਿੱਤੀਆਂ ਦਿੱਤੀਆਂ। ਨਹੀਂ ਨਹੀਂ, ਉਹ ਤੇ ਇਹ ਨਹੀਂ ਆਂਦੇ, ਪਰ ਅਸੀਂ ਇਹ ਆਨੇ ਆ ਵੀ ਜਿਹੜੀ ਗੱਲ ਉਹਨੇ ਸਟੈਪ ਚੁੱਕਿਆ ਵਿਚਾਰੇ ਨੇ।
ਹਾਂ ਹਾਂ
ਹੁਣ ਵੇਖੋ ਇਹ ਗੱਭਰੂ ਜਾਨ ਬੱਚੇ ਆ, ਤੇ ਜਿਹਦਾ ਪੁੱਤ ਮਰ ਜਾਣਾ ਗੱਭਰੂ, ਉਹਦੇ ਪੱਲੇ ਵੀ ਕੀ ਆ, ਦੱਸ ਉਹਦੇ ਪੱਲੇ ਵੀ ਕੀ ਆ?
ਹਾਂ ਹਾਂ। ਬੰਦ ਕਰ ਲਓ ਭਾਈ, ਬੰਦ ਕਰ ਲਓ। ਹਾਂਜੀ ਜੀ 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 ਜੀ।
ਤੁਸੀਂ ਸਿਆਣੇ ਜੋ, ਆਹ ਗੱਲਾਂ, ਹੋਰ ਨਹੀਂ ਗੱਲ ਕੋਈ। ਹਾਂ, ਨਸ਼ੇ ਤੇ ਕੰਟਰੋਲ ਹੋਣਾ ਚਾਹੀਦਾ, ਹੋਰ ਗੱਲ ਕੋਈ ਨਹੀਂ।
ਸੋ ਕਿਤੇ ਹਾਂ, ਕਿਤੇ ਨਾ ਕਿਤੇ ਇਹ ਗੱਲ ਜਿਹੜੀ ਇਫੈਕਟ ਕਰਦੀ ਹੈ ਕਿ ਬਾਪੂ ਜੀ ਨੇ ਕਿਹਾ ਕਿ ਕੰਮ ਭਗਵੰਤ ਮਾਨ ਜੀ ਨੇ ਕੀਤੇ ਆ, ਪਰ ਨਸ਼ੇ ਦੇ ਮੁੱਦੇ ਤੇ ਫੇਲ ਹੁੰਦੀ ਸਰਕਾਰ, ਇਸ ਕਰਕੇ ਅਸੀਂ ਅੰਮ੍ਰਿਤਪਾਲ ਵਾਲੇ ਪਾਸੇ ਵੀ ਜਾ ਸਕਦੇ। ਭਾਈ ਸਾਹਿਬ, ਤੁਹਾਡਾ ਕੀ ਨਾਂ ਹੈ?
ਕੁਲਵੰਤ ਸਿੰਘ।
ਕੁਲਵੰਤ ਸਿੰਘ ਜੀ, ਕਿਵੇਂ ਦਾ ਸਰਕਾਰ ਦੇ ਕੰਮਕਾਰ ਕਿੱਦਾਂ ਦੇ ਆ?
ਵਧੀਆ ਹੀ ਕੀਤੇ ਇਹਨਾਂ ਨੇ ਕੰਮ।
ਵਧੀਆ ਕੰਮ ਕੀਤੇ ਆ।
ਹਾਂ,
ਕਿਹੜਾ ਕੰਮ ਵਧੀਆ ਲੱਗਿਆ ਤੁਹਾਨੂੰ?
ਅੱਜ ਜਿਹੜਾ ਭਾਈਏ ਨੇ ਸਾਡੇ ਨੂੰ ਦੱਸਿਆ ਇਹੋ ਹੀ ਆ।
ਹਾਂ, ਬਿਜਲੀ ਵਧੀਆ ਆ ਰਹੀ ਹੈ, ਹਨਾ?
ਹਾਂ ਹਾਂ, ਹਾਂਜੀ ਹਾਂਜੀ।
ਹੋਰ?
ਹੋਰ ਇਹ ਜਿਹੜਾ ਭਾਈਏ ਨੇ ਗੱਲ ਕਰਤੀ ਆ, ਠੀਕ ਆ।
ਠੀਕ ਆ।
ਹਾਂ,
ਤੇ ਵੋਟ ਇੱਕ ਕਿੱਥੇ ਪੈਣੀ ਫਿਰ?
ਵੋਟ ਵੇਖੋ ਕਿਹੜੇ ਹਿਸਾਬ 'ਤੇ ਪੈਂਦੀ ਹੁਣ, ਜਿਹੜੇ ਲੋਕੀ ਜਾਣਦੇ ਉਸ ਹਿਸਾਬ ਨਾਲ ਅਸੀਂ ਚੱਲਾਂਗੇ।
ਜਦੋਂ ਲੋਕ ਜਾਣਗੇ।
ਹਾਂ।
ਠੀਕ ਹੈ। ਆਪਾਂ ਕੁਝ ਨੌਜਵਾਨ ਵੀਰ ਇੱਥੇ ਆਇਆ ਮੇਰੇ ਲਾਗੇ, ਖੜਾ ਹੋ। ਆਪਾਂ ਨੌਜਵਾਨ ਵੀਰਾਂ ਦੀ ਵੀ ਅ, ਗੱਲਬਾਤ ਸੁਣ ਲਈਏ। ਬਾਈ ਜੀ, ਤੁਹਾਡੇ ਕਿਹੜੇ ਮੁੱਦੇ ਸੀ, ਕਿਹੜੀ ਚੀਜ਼ ਚਾਹੁੰਦੇ ਵੀ ਭਗਵੰਤ ਮਾਨ ਕਰੇ ਸਾਡੇ ਵਾਸਤੇ?
ਸਾਡੇ ਵਾਸਤੇ ਕਰੇ ਤੇ ਨਸ਼ੇ ਨੁਸ਼ੇ ਬੰਦ ਹੋਣ।
ਹੂੰ।
ਇਹਨਾਂ ਦੁਨੀਆ, ਸਾਰੇ ਦੁਨੀਆ, ਇਹ ਜਿਹੜੇ ਦੁਨੀਆ ਨਸ਼ੇ ਤੋਂ ਬਰਬਾਦੀ ਜ਼ਿਆਦਾ ਹੁੰਦੀ ਜਾਂਦੇ ਆ, ਮਰਦੇ ਜਾਂਦੇ ਜਵਾਕ ਜਾਂ ਨੌਜਵਾਨ ਬੰ- ਨਿੱਕੇ ਨਿੱਕੇ ਜਵਾਕ ਉਹਨਾਂ ਦੇ ਤੁਹਾਨੂੰ ਦਿਖਾ ਵੀ ਦਿੰਦੇ ਆ ਤੇ ਨਿੱਕੇ ਨਿੱਕੇ ਜਵਾਕ ਉਹਨਾਂ ਦੇ ਤੇ ਨਸ਼ਿਆਂ ਤੋਂ ਬਹੁਤ ਆਦੂ ਹੈ।
ਹੂੰ। ਹੂੰ ਹੂੰ ਹੂੰ। ਅੱਛਾ ਅੱਛਾ। ਨਸ਼ੇ ਤੋਂ ਤੰਗ ਲੋਕ।
ਹਾਂਜੀ ਹਾਂਜੀ, ਤੰਗ ਬੜੇ ਆ।
ਕੰਮ ਕਾਰ ਭਗਵੰਤ ਮਾਨ ਦੇ ਬਾਕੀ ਠੀਕ ਆ? ਨਸ਼ੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਨਸ਼ਾ ਨਹੀਂ ਬੰਦ ਹੋਇਆ, ਬਾਕੀ ਕੰਮ ਠੀਕ ਆ।
ਹਾਂ, ਠੀਕ ਆ ਜਿਸ ਤਰ੍ਹਾਂ। ਹਾਂਜੀ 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 ਹਾਂਜੀ, ਨਸ਼ਾ ਅਸੀਂ ਬੰਦ, ਅਸੀਂ ਬ- ਨਸ਼ਾ ਚਾਹੁੰਦੇ ਬੰਦ ਹੋ ਜਾਵੇ।
ਹੂੰ। ਐ ਕੀ ਫਿਰ ਜਿਹੜੀ ਵੋਟ ਆ ਉਹ ਕਿਹੜੇ ਪਾਸੇ ਜਾਂਦੀ ਆ?
ਵੋਟ ਤੇ ਦੂਜਾ ਅੰਮ੍ਰਿਤਪਾਲ ਸਿੰਘ ਜੀ ਵਾਲੀ ਆ।
ਐ ਕੀ ਅੰਮ੍ਰਿਤਪਾਲ ਨੂੰ ਜਾਊਗੀ ਵੋਟ?
ਹਾਂਜੀ।
ਕੰਮ ਕਾਰ ਭਗਵੰਤ ਮਾਨ ਨੇ ਕੀਤੇ ਤੇ ਵੋਟ
ਹਾਂਜੀ ਹਾਂਜੀ ਹਾਂਜੀ, ਕੋਈ ਨੀ, ਉਹਨੇ ਸੋਹਣਾ ਕੀਤਾ ਕੰਮ, ਅਸੀਂ ਅਸੀਂ ਤੇ ਕ- ਕ- ਕਹਿੰਦੇ ਅਸੀਂ।
ਜੀ।
ਹਾਂਜੀ।
ਕਿਹੜਾ ਕੰਮ ਅੰਮ੍ਰਿਤਪਾਲ ਦਾ ਵਧੀਆ ਲੱਗਿਆ?
ਇਹਦਾ ਨਸ਼ੇ ਜਿਹੜੇ ਨੇ ਬੰਦ ਕ- ਕਰਾਊਗਾ।
ਨਸ਼ਾ ਜਿਹੜੇ ਬੰਦ ਕਰਾ ਰਿਹਾ, ਉਹ ਚੰਗਾ ਲੱਗਿਆ।
ਹਾਂਜੀ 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 ਹਾਂਜੀ, ਚੰਗੇ ਲੱਗਦਾ ਸਾਨੂੰ, ਸਾਨੂੰ ਚੰਗਾ ਲੱਗਾ।
ਅੱਛਾ ਅੱਛਾ ਅੱਛਾ। ਤੇ ਸਰਕਾਰ ਤੇ ਕਹਿੰਦੀ ਉਹ ਮਾਹੌਲ ਖਰਾਬ ਕਰਦਾ।
ਨਹੀਂ, ਖਰਾਬ ਤੇ ਨਹੀਂ ਕੀਤਾ ਬੱਚੇ।
ਅੱਛਾ।
ਇਹ ਬੱਚਾ ਆਪਦਿਆਂ ਨੂੰ, ਸਾਰੇ ਬੱਚੇ ਜਿੰਨੇ ਹੈਗੇ ਆ, ਸਾਰੇ ਆਪਦੇ ਵੱਲ ਖਿੱਚੀ ਜਾਂਦਾ ਤੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ।
ਹੂੰ ਹੂੰ। ਜੀ। ਹੂੰ।
ਅਸੀਂ ਤੇ ਇਹੋ ਆਂਦੇ ਅਸੀਂ ਤੇ।
ਜੀ ਜੀ ਜੀ। ਸੋ ਕਿਤੇ ਨਾ ਕਿਤੇ ਇਹ ਇਹ ਚੀਜ਼ਾਂ ਜਿਹੜੀਆਂ ਅਫੈਕਟ ਕਰਦੀਆਂ। ਬਾਬਾ ਜੀ, ਹੋਰ ਕਿਹੜੇ ਕਿਹੜੇ ਕੰਮ ਜਿਹੜਾ ਤੁਹਾਡੇ ਪਿੰਡਾਂ ਦੇ ਵਿੱਚ ਨਹੀਂ ਹੋ ਰਹੇ?
ਮੈਂ ਪਿੰਡ 'ਚ ਇੰਨਾ ਰਹਿੰਦਾ ਨਹੀਂ, ਮੈਂ ਬਾਹਰ ਬੰਦੇ।
ਅੱਛਾ ਅੱਛਾ। ਕਿੱਥੇ ਰਹਿੰਦੇ ਹੋ? ਬਾਹਰ ਬੰਬੇ ਰਹਿੰਦੇ ਹੋ। ਠੀਕ ਠੀਕ। ਵੈਸੇ ਜੇ ਤੁਹਾਡੀ ਇੱਕ ਸੋਚ ਹੋਵੇ, ਜੇ ਕੁਝ ਦੱਸਣਾ ਹੋਵੇ, ਸਰਕਾਰ ਤੱਕ ਕੋਈ ਗੱਲ ਪਹੁੰਚਾਉਣੀ ਹੋਵੇ ਵੀ ਪਿੰਡਾਂ ਦੇ ਵਿੱਚ ਆਹ ਚੀਜ਼ ਹੋਣੀ ਚਾਹੀਦੀ ਹੈ, ਉਹ ਕਿਹੜੀ ਗੱਲ ਹੈ ਸੀ?
ਦੇਖੋ ਜੀ, ਜੋ ਸਰਕਾਰ ਤੱਕ ਪਹੁੰਚਾਉਣੀ ਆ, ਪ੍ਰਾਹੁਣੇ ਨੇ ਪਹੁੰਚਾਤੀ ਆ, ਅਸੀਂ ਕੀ ਪਹੁੰਚਾਉਣੀ ਆ?
ਹੂੰ, ਠੀਕ ਹੈ।
ਹਾਂਜੀ।
ਸੋ ਚੋਣਾਂ ਦੇ ਵਿੱਚ ਹਰ ਤਰ੍ਹਾਂ ਦੇ ਬੰਦਿਆਂ ਦੇ ਆਪਣੇ ਆਪਣੇ ਮੁੱਦੇ ਨੇ, ਆਪਣੇ ਆਪਣੇ ਕੰਮਕਾਰ ਨੇ, ਪਰ ਕਿਤੇ ਨਾ ਕਿਤੇ ਇਹ ਚੀਜ਼ ਜ਼ਰੂਰ ਧਿਆਨ ਵਿੱਚ ਰਹੇਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦਾ ਚੋਣ ਮੈਦਾਨ ਵਿੱਚ ਆਉਣਾ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਵਾਕਿਆ ਕੋਈ ਨਵਾਂ ਬਦਲਾਅ ਆਉਣ ਵਾਲਾ ਹੈ, ਕੀ ਪੰਜਾਬ ਦੇ ਲੋਕ ਵਾਕਿਆ ਹੀ ਇੱਕ ਧਿਰ ਵਾਲੇ ਪਾਸੇ ਜਾਣਗੇ ਜਾਂ ਸਰਕਾਰ ਵਾਲੇ ਪਾਸੇ ਜਾਣਗੇ ਜਾਂ ਭਾਈ ਅੰਮ੍ਰਿਤਪਾਲ ਵਾਲੇ ਪਾਸੇ ਜਾਣਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਅੱਜ ਦੀ ਵੀਡੀਓ ਹੈ ਮਰਗਿੰਦਪੁਰਾ ਜੀ, ਇਹ ਮਰਗਿੰਦਪੁਰਾ ਪਿੰਡ ਹੈ। ਤੇ ਬਾਪੂ ਜੀ, ਮੈਨੂੰ ਜਾਣਦੇ ਤੁਸੀਂ? ਪਹਿਲਾਂ ਕਦੀ ਵੇਖਿਆ ਮੈਨੂੰ?
ਨਹੀਂ ਜੀ, ਨਹੀਂ ਜੀ,
ਨਹੀਂ ਦੇਖਿਆ? ਪਹਿਲੀ ਵਾਰੀ ਆਇਆ ਮੈਂ ਤੁਹਾਡੇ ਕੋਲ।
ਮੈਂ ਵੇਖਿਆ ਨਹੀਂ, ਮੈਂ ਕਹਿਣਾ ਜੀ।
ਕੁਝ ਲੋਕ ਨਾ ਇਹ ਵਿਚਾਰ ਕਰਦੇ, ਮੈਂ ਸਵਾਲ ਤਾਂ ਕੀਤਾ, ਕੁਝ ਲੋਕ ਇਹ ਕਹਿੰਦੇ ਵੀ ਬਾਪੂ ਬਹਾ ਕੇ ਇਕੱਠੇ ਕਰਕੇ ਤੇ ਪੱਤਰਕਾਰ ਆਪ ਹੀ ਕਰ ਲੈਂਦੇ ਵਾਧਾ ਘਾਟਾ। ਨਾ ਮੈਂ ਇਹਨਾਂ ਨੂੰ ਬਜ਼ੁਰਗਾਂ ਨੂੰ ਜਾਣਦਾ, ਨਾ ਇਹ ਮੈਨੂੰ ਜਾਣਦੇ ਆ। ਸੋ ਅੱਜ ਸੱਥ ਲੱਗੀ ਦੇਖ ਕੇ ਆਪਾਂ ਇਹਨਾਂ ਕੋਲੋਂ ਬੈਠ ਗਏ ਆ ਤੇ ਕੁਝ ਪੰਜਾਬ ਦੀਆਂ ਗੱਲਾਂ ਬਾਤਾਂ ਕੀਤੀਆਂ, ਕੁਝ ਸਰਕਾਰ ਦੀਆਂ ਗੱਲਾਂ ਬਾਤਾਂ ਕੀਤੀਆਂ, ਤੇ ਵਿੱਚੋਂ ਜਿਹੜੀ ਗੱਲ ਨਿਕਲ ਕੇ ਆਉਂਦੀ ਵੀ ਕੰਮਕਾਰ ਭਗਵੰਤ ਮਾਨ ਦੇ ਵੀ ਵਧੀਆ, ਪਰ ਵੋਟਾਂ ਜਿਹੜੀਆਂ ਉਹ ਅੰਮ੍ਰਿਤਪਾਲ ਦੇ ਹੱਕ ਵਿੱਚ ਜ਼ਿਆਦਾ ਲੋਕ ਜਿਹੜੇ ਆ ਉਹ ਨਿੱਤਰ ਰਹੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ Surkhab Tv। ਧੰਨਵਾਦ।